ਪੰਜਾਬ ਸਰਕਾਰ ਦੇ ਵੱਲੋਂ ਐਨਐਸਏ ਲਾ ਕੇ ਜੋ ਸਿੱਖ ਨੌਜਵਾਨਾਂ ਦੇ ਉੱਪਰ ਭਾਈ ਅਮਰਪਾਲ ਸਿੰਘ ਤੇ ਉਹਦੇ ਸਾਥੀਆਂ ਦੀ ਉਹਨਾਂ ਨੂੰ ਇਸਾਮ ਦਿੱਲੀ ਗੁਰੂਗੜ੍ਹ ਜੇਲ੍ਹ ਚ ਨਜ਼ਰਬੰਦ ਕੀਤਾ ਹੋਇਆ ਬਿਲਕੁਲ ਗਲਤ ਹੈ ਅਸੀਂ ਉਸ ਵੇਲੇ ਤੋਂ ਕਿਹਾ ਉਹ ਬੇਗੁਨਾ ਸਿੱਖ ਨੇ ਅਮਰਤ ਸਕਾਉਣਾ ਤੇ ਅਮਰਤ ਸੰਚਾਰ ਕਰਨਾ ਨਸ਼ਿਆਂ ਦੇ ਖਿਲਾਫ ਪ੍ਰਚਾਰ ਕਰਨਾ ਇਹ ਕੋਈ ਗੁਨਾਹ ਨਹੀਂ ਹੈ ਅੱਜ ਉਹਨਾਂ ਦਾ ਸਾਲ ਪੂਰਾ ਹੋਣ ਜਾ ਰਿਹਾ ਉਹਨਾਂ ਦੇ ਪਰਿਵਾਰਾਂ ਵੱਲੋਂ ਜਿਹੜੇ ਭਾਈ ਅਮਰਦਪਾਲ ਸਿੰਘ ਤੇ ਉਹਨਾਂ ਦੇ ਸਾਥੀ ਉਹਨਾਂ ਦੇ ਸਤਿਕਾਰਯੋਗ ਮਾਤਾ ਪਿਤਾ ਭੈਣ ਭਰਾ ਤੇ ਜਥੇਬੰਦੀਆਂ ਅੱਜ ਸ੍ਰੀ ਅਮਰਸਰ ਸਾਹਿਬ ਦੀ ਧਰਤੀ ਤੇ ਪਿਛਲੇ ਕਈ ਦਿਨਾਂ ਤੋਂ ਉਹ ਖੜਤਾਲ ਤੇ ਨੇ ਮੋਰਚਾ ਲਗਾ ਕੇ ਬੈਠੇ ਨੇ ਕਿ ਉਹਨਾਂ ਨੂੰ ਪੰਜਾਬ ਸਿਫਟ ਕੀਤਾ ਜਾਵੇ ਪਰ ਅਸੀਂ ਇਸ ਤੋਂ ਵੀ ਅੱਗੇ ਕਹਿਣਾ ਚਾਹੁੰਦੇ ਆ ਕਿ ਉਹ ਸਿੱਖ ਬੇਗੁਨਾ ਨੇ ਉਹਨਾਂ ਨੇ ਕੋਈ ਗੁਨਾਹ ਨਹੀਂ ਕੀਤਾ ਉਹਨਾਂ ਨੂੰ ਜੇਲ੍ਹ ਤਬਦੀਲੀ ਨਹੀਂ ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ ਤੇ ਜਿਹੜੀ ਸਜ਼ਾਵਾਂ ਪੂਰੀਆਂ ਕਰ ਚੁੱਕੇ ਸਾਡੇ ਬੰਦੀ ਸਿੰਘ ਆ ਚਾਹੇ ਉਹ ਤਿਹਾਰ ਨਜ਼ਰਬੰਦ ਆ ਚਾਹੇ ਉਹ ਬੜੈਲ ਆ ਚਾਹੇ ਉਹ ਪਟਿਆਲੇ ਆ ਨਾਬੇ ਆ ਜਾਂ ਪੰਜਾਬ ਦੀ ਕਿਸੇ ਵੀ ਜੇਲ੍ਹ ਚ ਜਾਂ ਪੰਜਾਬੋਂ ਬਾਹਰ ਕਿਸੇ ਵੀ ਜੇਲ੍ਹ ਚ ਨਜ਼ਰਬੰਦ ਨੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਬੰਦੀ ਸਿੰਘਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ ਇਹਦੇ ਵਾਸਤੇ ਅਸੀਂ ਅੱਜ ਇਸ ਮੋਰਚੇ ਨੂੰ ਆਪਣਾ ਸਮਰਥਨ ਦੇਣ ਵਾਸਤੇ ਆਏ ਆਂ ਔਰ ਮੈਂ ਪੰਜਾਬ ਸਰਕਾਰ ਮੁੱਖ ਮੰਤਰੀ ਪੰਜਾਬ ਕੇਂਦਰ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਕਿ ਬੇਗੁਨਾ ਸਿੱਖ ਨੇ ਇਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ ਸਿੱਖ ਕੌਮ ਦੀਆਂ ਭਾਵਨਾਵਾਂ ਨੂੰ ਸਮਝਣਾ ਉਹਨਾਂ ਦਾ ਮੋਢਲਾ ਫਰਜ਼ ਹੈ ਇਹਨਾਂ ਸਿੱਖਾਂ ਨੇ ਵੀ ਬਹੁਤ ਕੁਰਬਾਨੀਆਂ ਕੀਤੀਆਂ ਨੇ ਦੇਸ਼ ਦੀ ਆਜ਼ਾਦੀ ਦੇ ਵਾਸਤੇ ਵੱਡਾ ਯੋਗਦਾਨ ਸਿੱਖਾਂ ਦਾ ਅੱਜ ਵੀ ਸ਼ਰਧਾਂ ਦੇ ਉੱਤੇ ਦੇਸ਼ ਦੀ ਰਾਖੀ ਕਰਨ ਵਾਲੇ ਸਾਡੇ ਸਿੱਖ ਭਰਾ ਵੱਡੀਆਂ ਸੇਵਾਵਾਂ ਨਿਭਾ ਰਹੇ ਆ ਇਹਨੂੰ ਮੱਦੇਨਜ਼ਰ ਰੱਖਦਿਆਂ ਸਾਡੇ ਜਿਹੜੇ ਸਿੱਖ ਭਰਾ ਨੇ ਉਹਨਾਂ ਨੂੰ ਤੁਰੰਤ ਜਿਹੜਾ ਉਹ ਰਿਹਾ ਕੀਤਾ ਜਾਵੇ ਸਰਕਾਰ ਤੇ ਰਵੱਈਏ ਨੂੰ ਕਿਵੇਂ ਵੇਖਦੇ ਆ ਦੇਖੋ ਬਹੁਤ ਗਲਤ ਦੇ ਅੱਗੇ ਹਜੇ ਤੱਕ ਮੈਨੂੰ ਉਹਨਾਂ ਦੇ ਸਤਿਕਾਰਯੋਗ ਪਿਤਾ ਨੇ ਦੱਸਿਆ ਕਿ ਕੁਝ ਸਰਕਾਰੀ ਅਫਸਰ ਹੀ ਉਹਨਾਂ ਨਾਲ ਗੱਲਬਾਤ ਕਰਨ ਵਾਸਤੇ ਆਏ ਆ ਸਰਕਾਰ ਦਾ ਕੋਈ ਐਮਐਲਏ ਕੋਈ ਮੰਤਰੀ ਸਰਕਾਰ ਦਾ ਨੁਮਾਇੰਦਾ ਜਿਹੜਾ ਪਰਿਵਾਰ ਤੱਕ ਨਹੀਂ ਪਹੁੰਚਿਆ ਮੈਂ ਮੁੱਖ ਮੰਤਰੀ ਪੰਜਾਬ ਨੂੰ ਕਹਿਣਾ ਚਾਹੁੰਨਾ ਔਰ ਕੇਂਦਰ ਸਰਕਾਰ ਨੂੰ ਕਿ ਆਪਣੇ ਨੁਮਾਇੰਦੇ ਭੇਜ ਕੇ ਤੁਰੰਤ ਉਹਨਾਂ ਦੇ ਪਰਿਵਾਰਾਂ ਨਾਲ ਗੱਲਬਾਤ ਕੀਤੀ ਜਾਵੇ ਤੇ ਜਿਹੜੇ ਸਾਡੇ ਇਹ ਬੰਦੀ ਸਿੰਘ ਜਿੰਨਾ ਗੁਨਾਹ ਹੀ ਦੇਖੋ ਸਾਲ ਚ ਕੁਝ ਸਾਬਤ ਹੀ ਨਹੀਂ ਹੋਇਆ ਉਹਨਾਂ ਕੋਲੇ ਕੋਈ ਐਸਾ ਹਥਿਆਰ ਨਹੀਂ ਕੋਈ ਐਸੀ ਪਲਾਨਿੰਗ ਕੋਈ ਐਸੀ ਸਾਜ਼ਿਸ਼ ਜਿਹੜੀ ਬੇਨਕਾਬ ਨਹੀਂ ਹੋਈ ਕਿ ਉਹ ਕੁਝ ਐਸਾ ਕਰਨਾ ਚਾਹੁੰਦੇ ਸੀ ਇੱਕ ਬੇਗੁਨਾ ਸਿੱਖ ਨੇ ਜਿਹੜੇ ਪ੍ਰਚਾਰ ਪ੍ਰਸਾਰ ਕਰ ਰਹੇ ਸੀਗੇ ਸੰਗਤਾਂ ਨੂੰ ਗੁਰੂ ਬਾਣੀ ਨਾਲ ਜੋੜ ਰਹੇ ਸੀ ਤੇ ਨਸ਼ਿਆਂ ਦੇ ਖਿਲਾਫ ਪ੍ਰਚਾਰ ਕਰ ਰਹੇ ਸੀ ਉਹਨਾਂ ਨੂੰ ਤੁਰੰਤ ਰਿਹਾ ਕਰਨਾ ਜਿਹੜਾ ਹੈਗਾ ਉਹ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਆ ਜਿੰਗਾੜੀ ਕਦੋਂ ਭਾਮੜ ਬੰਦੀ ਆ ਪਤਾ ਨਹੀਂ ਲੱਗਦਾ ਜਿਹੜੇ ਹਾਲਾਤ ਵਿਗੜਦੇ ਆ ਉਹਨੂੰ ਸੰਭਾਲਣਾ ਫਿਰ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਆ ਕੀ ਸਰਕਾਰਾਂ ਨੇ ਇਹੀ ਮਿਥ ਲਿਆ ਕਿ ਧਰਨੇ ਲੱਗਣ ਮੁਜਾਰੇ ਲੱਗਣ ਰੋੜਾਂ ਬੰਦ ਹੋਣ ਰੇਲਾਂ ਰੋਕੀਆਂ ਜਾਣ ਫੇਰੀ ਉਹਨਾਂ ਨੇ ਕੋਈ ਮਸਲਾ ਬੰਨਣਾ ਆ ਹੁਣ ਵੀ ਤੁਸੀਂ ਦੇਖੋ ਕਿਸਾਨ ਕਿਸਾਨੀ ਅੰਦੋਲਨ ਕਰ ਰਹੇ ਜਦੋਂ ਦਿੱਲੀ ਨੂੰ ਘੇਰ ਰੱਖਿਆ ਸਾਲ ਪਾਰ ਦਾ ਫਿਰ ਦੰਨੇ ਕਾਨੂੰਨ ਰੱਦ ਕਰਤੇ ਹੁਣ ਸੰਭੂ ਬਾਰਡਰ ਤੇ ਜਾਂ ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਨੂੰ ਰੋਕਿਆ ਹੋਇਆ ਆ ਇੱਕ ਨੌਜਵਾਨ ਸੁਭਕਰਨ ਸਿੰਘ ਜਿਹੜਾ ਗੋਲੀਆਂ ਨਾਲ ਸ਼ਹੀਦ ਕਰ ਦਿੱਤਾ ਕਿੰਨੇ ਜ਼ਖਮੀ ਹੋਏ ਆ ਤੇ ਕਿਸਾਨ ਅੱਜ ਵੀ ਅੜਿਓ ਆਪਣੀਆਂ ਮੰਗਾਂ ਜਿਹੜੇ ਸਰਕਾਰ ਨੇ ਵਾਅਦੇ ਕੀਤੇ ਆ ਚਾਹੇ ਉਹ ਐਮਐਸਪੀ ਦਾ ਚਾਹੇ ਕੋਈ ਹੋਰ ਆ ਜਿਹੜੇ ਵਾਅਦੇ ਸਰਕਾਰ ਨੇ ਕਿਸਾਨਾਂ ਨਾਲ ਕੀਤੇ ਆ ਉਹ ਤੁਰੰਤ ਪੂਰੇ ਕਰਨੇ ਚਾਹੀਦੇ ਆ ਇਹ ਨਾ ਸਰਕਾਰਾਂ ਮੈਥਨ ਕੇ ਮੋਰਚੇ ਹੀ ਲਾਉਣ ਕਿ ਸਿੱਖ ਕੌਮ ਧਰਨੇ ਮੁਜਾਰੇ ਮੋਰਚਿਆਂ ਵਾਸਤੇ ਹੀ ਆ ਇਹਨਾਂ ਦੇ ਹੱਕ ਬਣਦਾ ਵਾ ਜੋ ਇਹਨਾਂ ਨਾਲ ਬੇਇਨਸਾਫੀ ਹੋਈ ਆ ਉਹ ਬੇਇਨਸਾਫੀ ਜਿਹੜੀ ਆ ਉਹਨੂੰ ਸਰਕਾਰਾਂ ਸਮਝਣ ਤੇ ਜੋ ਸਾਡਾ ਹੱਕ ਆ ਮਨੁੱਖੀ ਅਧਿਕਾਰਾਂ ਦਾ ਹਿਊਮਨ ਰਾਈਟ ਦਾ ਘਾਣ ਹੋ ਰਿਹਾ ਉਹਨੂੰ ਤੁਰੰਤ ਰੋਕਿਆ ਜਾਵੇ ਸਾਡੀ ਇਹ ਮੰਗ ਆ ਕਿ ਚਾਹੇ ਉਹ ਪੰਜਾਬ ਸਰਕਾਰ ਚਾਹੇ ਕੇਂਦਰ ਸਰਕਾਰ ਤੁਰੰਤ ਇਧਰ ਧਿਆਨ ਦੇਵੇ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ ਕਿ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਜਿਹੜੇ ਬੇਗੁਨਾ ਸੇਖਾ ਇਹਨਾਂ ਨੂੰ ਰਿਹਾ ਕੀਤਾ ਜਾਵੇ ਅੱਜ ਭਾਈ ਮੋਹਕਮ ਸਿੰਘ ਜੀ ਸ਼੍ਰੋਮਣੀ ਕਾਲੀਦਾਵ ਸੰਯੁਗਤ ਬਾਬਾ ਪ੍ਰਦੀਪ ਸਿੰਘ ਜੀ ਚਾਂਦਪੁਰਾ ਪੰਚਕਸ਼ੇਵਾ ਲਹਿਰ ਜਥੇਬੰਦੀ ਦੇ ਆਗੂ ਨੇ ਆਈ ਮਨਜੀਤ ਸਿੰਘ ਦੀ ਭੋਮਾ ਜੋ ਧਰਮ ਪ੍ਰਚਾਰ ਵਿੰਗ ਪੰਜਾਬ ਦੇ ਚੇਅਰਮੈਨ ਨੇ ਦਿੱਲੀ ਸੇ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਭਾਈ ਸਤਨਾਮ ਸਿੰਘ ਮਣਾਵਾ ਨੇ ਜਥੇਦਾਰ ਸੁੰਦਰ ਸਿੰਘ ਪੁਰਾਣਾ ਹੋਰ ਜਥੇਬੰਦੀਆਂ ਦੇ ਆਗੂ ਸਹਿਬਾਨ ਸਤਕਾਰਯੋਗ ਅੱਜ ਇਸ ਪੰਚਗਮੋਰਚੇ ਦਾ ਸਮਰਥਨ ਕਰਨ ਆਏ ਆ ਔਰ ਅਸੀਂ ਸਵਾਗਤ ਕਰਦੇ ਹਾਂ ਕਿ ਉਹ ਵੀ ਲੋਕਾਂ ਨੂੰ ਅੱਜ ਸਮਝ ਆਈ ਆ ਜਿਹੜੇ ਜਨਾਲਾ ਘਟਨਾ ਤੋਂ ਬਾਅਦ ਮਾਜੇ ਦਾ ਆਪੇ ਬਣਿਆ ਜਰਨਲ ਜਿਹੜਾ ਕਹਿੰਦਾ ਸੀਗਾ ਕਿ ਅਮਰਤਪਾਲ ਸਾਡੇ ਹੁਕਮਲੇ ਕਰੋ ਅਸੀਂ ਬੰਦੇ ਦਾ ਪੁੱਤ ਬਣਾ ਦੇਾਂਗੇ ਅੱਜ ਉਹ ਵੀ ਕਹਿ ਰਹੇ ਆ ਕਿ ਅਮਰਤਪਾਲ ਨੂੰ ਰਿਹਾ ਕੀਤਾ ਜਾਵੇ ਜਾਂ ਉਹਨਾਂ ਨੂੰ ਜਿਹੜੇ ਅੱਤਵਾਦੀ ਤੇ ਕਾਤਲ ਕਹਿੰਦੇ ਸੀ ਉਹ ਵੀ ਇਹਨਾਂ ਨੂੰ ਵੀ ਬੰਦੀ ਸਿੰਘ ਦੇਣ ਲੱਗ ਗਏ ਆ ਕਿਉਂਕਿ ਅੱਜ ਉਹਨਾਂ ਕੋਲੇ ਸੱਤਾ ਦੀ ਕੁਰਸੀ ਨਹੀਂ ਆ ਪਰ ਅਸੀਂ ਸੰਗਤਾਂ ਨੂੰ ਅਪੀਲ ਕਰਦੇ ਆ ਕਿ ਉਹਨਾਂ ਲੋਕਾਂ ਦੀ ਪਛਾਣ ਰੱਖਣੀ ਸਾਨੂੰ ਬਹੁਤ ਜ਼ਰੂਰੀ ਆ ਜਿਹੜੇ ਇਹਨਾਂ ਨੌਜਵਾਨਾਂ ਨੂੰ ਅੰਦਰ ਧੱਕਣ ਦੇ ਵਿੱਚ ਨਾਲ ਸਰਕਾਰਾਂ ਦੇ ਜ਼ਿੰਮੇਵਾਰ ਆ ਇਹ ਕੇਵਲ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦਾ ਹੀ ਕੰਮ ਨਹੀਂ ਜਿਹੜੇ ਆਪਣੇ ਆਨੇ ਮਿਹਰਬਾਨੀਆਂ ਕੀਤੀਆਂ ਨੇ ਜਿਨ੍ਹਾਂ ਨੇ ਜਿਨ੍ਹਾਂ ਨੂੰ ਅਸੀਂ ਵੋਟਾਂ ਪਾ ਕੇ ਪਾਰਲੀਮੈਂਟ ਤੇ ਭੇਜਿਆ ਸੀ ਕਿ ਉਹ ਪੰਜਾਬ ਦੀ ਪੰਥ ਦੀ ਸਿੱਖਾਂ ਦੀ ਆਵਾਜ਼ ਬੁਲੰਦ ਕਰਨਗੇ ਉਹਨਾਂ ਨੇ ਇਹਨਾਂ ਨੌਜਵਾਨਾਂ ਨੂੰ ਜੇਲ੍ਹਾਂ 'ਚ ਧੱਕਣ ਵਾਸਤੇ ਉਥੇ ਸਟੇਟਮੈਂਟਾਂ ਦਿੱਤੀਆਂ ਨੇ ਸੋ ਇਸ ਕਾਰਨ ਕਰਕੇ ਇਹ ਇਹਨਾਂ ਲੋਕਾਂ ਨੂੰ ਪਛਾਣਨ ਵਾਸਤੇ ਸੰਗਤਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇਹਨਾਂ ਨੂੰ ਵੀ ਪਛਾਣਿਆ ਜਾਵੇ ਇਹ ਕੇਵਲ ਸੱਤਾ ਥੇ ਹੋਣ ਵਾਸਤੇ ਇਹ ਜਿਹੜੇ ਉਹ ਜੋ ਡਰਾਮੇ ਕਰਦੇ ਆ ਇਹਨਾਂ ਦੇ ਨਾਲ ਡਰਾਮਿਆਂ ਤੋਂ ਸਾਨੂੰ ਸਾਵਧਾਨ ਸਾਰਿਆਂ ਨੂੰ ਜਾਗਰੂਕ ਹੋਣਾ ਚਾਹੀਦਾ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ